ਹਾਂਜੀ ਸਰ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਕੁਨਾਲ ਸਰਚਵਾਲ ਹੈ ਜੀ।
ਕੁਰਨਾਲ ਜੀ, ਅੱਜ ਆਪਾਂ ਤੁਹਾਨੂੰ ਪੁੱਛਣਾ ਚਾਹੁੰਦੇ ਵੀ ਜਿਹੜਾ ਕਿ ਅੱਜ ਦਾ ਦਰੇਸੀ ਵਿੱਚ ਪੁਰਾਣਾ ਇਤਿਹਾਸ ਮੁਤਾਬਕ ਜਿਹੜਾ ਕਿ ਇੱਥੇ ਦਰੇਸੀ ਵਿੱਚ ਦੁਸਹਿਰਾ ਮੇਲਾ ਲੱਗਦਾ, ਉਹ ਕਿੰਨੇ ਸਾਲਾਂ ਤੋਂ, ਸਾਰਿਆਂ ਦੀ ਉਮਰਾਂ ਤੋਂ ਪਹਿਲਾਂ ਦਾ ਲੱਗ ਰਿਹਾ ਔਰ ਐਤਕੀਂ ਵੀ ਦੁਸਹਿਰਾ ਮੇਲਾ ਲੱਗ ਰਿਹਾ, ਐਤਕੀਂ ਕੀ ਸਥਿਤੀ ਆ ਮੇਲੇ ਦੀ?
ਮੇਲਾ ਵਧੀਆ ਚੱਲਦਾ ਪਿਆ ਜੀ।
ਮੇਲੇ ਦੀ ਕੀ ਸਥਿਤੀ ਆ? ਪਿਛਲੇ ਦਿਨਾਂ ਵਿੱਚ ਕੁਝ ਲੋਕਾਂ ਨੇ ਵਿਵਾਦ ਪਾਉਣ ਦੀ ਕੋਸ਼ਿਸ਼ ਕੀਤੀ ਆ, ਉਹਦੇ ਨਾਲ ਕਿ ਮੇਲੇ ਨੂੰ ਕੋਈ ਫਰਕ ਪਿਆ ਹੈ?
ਮੇਲੇ ਨੂੰ ਬਹੁਤ ਜ਼ਿਆਦਾ ਫਰਕ ਪਿਆ ਜੀ।
ਲੇਕਿਨ ਪਬਲਿਕ ਦਾ ਕੋਈ ਘਾਟਾ ਘੱਟ ਹੋਣ ਦਾ ਕੋਈ?
ਪਬਲਿਕ ਨੂੰ ਹਜੇ ਪਤਾ ਨਹੀਂ ਆ, ਪਬਲਿਕ ਸੋਚ ਰਹੀ ਹੈ ਕਿ ਵੀ ਮੇਲਾ ਬੰਦ ਹੋ ਗਿਆ, ਪਰ ਮੇਲਾ ਸਾਡਾ ਚੱਲਦਾ ਪਿਆ, ਕੰਟੀਨਿਊ ਚੱਲਦਾ ਪਿਆ। ਇੱਕ ਦਿਨ ਸ਼ਨੀਵਾਰ ਨੂੰ ਸੀਗਾ ਥੋੜਾ ਜਿਹਾ ਰੌਲਾ, ਉਹ ਰਾਜਾ ਵੜਿੰਗ ਸਾਹਿਬ ਕਰਾ ਗਏ।
ਜਾਣੀ ਲੋਕਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਲੋਕਾਂ ਨੂੰ ਇਹੀ ਮੈਸੇਜ ਕਹਿੰਦੇ ਆ ਅਸੀਂ ਕਿ ਫੈਮਿਲੀ ਆਪਣੀ ਇਕੱਠੇ ਹੋ ਕੇ ਸਾਰੇ ਵੱਧ ਚੜ ਕੇ ਦੁਸਹਿਰੇ ਮੇਲੇ ਦਾ ਆਨੰਦ ਲਓ।
ਜਾਣੀ ਅੱਜ ਜਿਹੜਾ ਕਿ ਮੇਲਾ ਦਾ ਜਿਹੜਾ ਉਹ ਟਾਈਮ ਟੇਬਲ ਬਿਲਕੁਲ ਉਦਾਂ ਹੀ ਇਕੱਠ ਹੋਵੇ।
ਹਾਂਜੀ, ਹਾਂਜੀ।
ਲੋਕਾਂ ਨੂੰ ਤੁਸੀਂ ਇਹ ਮੈਸੇਜ ਦੇਣਾ ਚਾਹੁੰਦੇ ਹੋ ਵੀ ਆਪਣੀ ਫੈਮਿਲੀ ਸੁਰੱਖਿਆ ਦੇ ਨਾਲ ਕੋਈ ਪ੍ਰੋਬਲਮ ਤਾਂ ਨਹੀਂ ਪਏਗੀ?
ਕੋਈ ਪ੍ਰੋਬਲਮ ਨਹੀਂ, ਸਾਰੇ ਇੰਤਜ਼ਾਮ ਉਦਾਂ ਹੀ ਆ ਜਿਵੇਂ ਪਹਿਲਾਂ ਸੀ।
ਫਿਰ ਉਦਾਂ ਹੀ ਆ। ਠੀਕ ਹੈ ਜੀ। ਕੀ ਨਾਮ ਆ ਭਾਜੀ? ਹਾਂਜੀ, ਨਿਤਿਨ ਜੀ, ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਚਾਹੁੰਦੇ ਹਾਂ ਕਿ ਮੇਲਾ ਆਪਣੇ ਜਿੱਦਾਂ ਹਰ ਸਾਲ ਦੀ ਤਰ੍ਹਾਂ ਉਸ ਤਰ੍ਹਾਂ ਹੀ ਚੱਲ ਰਿਹਾ। ਉਹ ਕਈ ਇੱਕ ਦਿਨ ਸੀਗਾ ਜਿਹੜਾ ਥੋੜਾ ਵਿਘਨ ਆਇਆ ਸੀ ਮੇਲੇ 'ਚ, ਪਰ ਮੇਲਾ ਉੱਦਾਂ ਹੀ ਵੱਧ ਚੜ੍ਹ ਕੇ ਲੋਕਾਂ ਨੂੰ ਅਪੀਲ ਕੀਤੀ ਜਾਂਦੀ ਕਿ ਵੱਧ ਚੜ੍ਹ ਕੇ ਇੱਥੇ ਆਉਣ ਤੇ ਮੇਲੇ ਦੀ ਰੌਣਕ ਨੂੰ ਹੋਰ ਵਧਾਉਣ।
ਜਿੱਦਾਂ ਕਿ ਮੇਲਾ ਪਿਛਲੇ ਦਿਨ ਕੁਝ ਲੋਕਾਂ ਨੇ ਵਿਵਾਦ ਪਾਉਣ ਦੀ ਕੋਸ਼ਿਸ਼ ਕੀਤੀ ਸੀਗੀ, ਉਹਦੇ ਵਿੱਚ ਮੇਲੇ ਦਾ ਕੋਈ ਲੋਕਾਂ ਨੂੰ ਡਰ ਹੈ, ਉਹ ਲੋਕਾਂ ਨੂੰ ਦੱਸੋ ਵੀ ਕੋਈ ਡਰ ਹੈ ਜਾਂ ਨਹੀਂ ਹੈ?
ਇੱਥੇ ਕੋਈ ਡਰ ਨਹੀਂ ਹੈ ਜੀ, ਉਹ ਤਾਂ ਇੱਕ ਦਿਨ ਸੀਗਾ, ਚਲੋ ਉਹ ਰਾਜਾ ਵੜਿੰਗ ਜੀ ਆਏ ਨੇ, ਉਹਨਾਂ ਨੇ ਹੱਲ ਕਰਤਾ ਸਾਡਾ, ਤੇ ਇਸ ਬਾਰੇ ਕੋਈ ਵਿਵਾਦ ਨਹੀਂ, ਕੋਈ ਰੌਲਾ ਨਹੀਂ, ਮੇਲਾ ਉਸੇ ਤਰ੍ਹਾਂ ਹੀ ਚੱਲ ਰਿਹਾ ਜੀ ਜਿਸ ਤਰ੍ਹਾਂ ਪਹਿਲਾਂ।
ਉਦਾਂ ਹੀ ਜਿਵੇਂ ਹਰ ਸਾਲ ਦੇ ਲੋਕਾਂ ਨੂੰ ਖਤਰੇ ਤੋਂ ਸੁਰੱਖਿਆ ਲਈ ਪੂਰਾ ਇੰਤਜ਼ਾਮ ਕੀਤਾ ਹੋਇਆ।
ਹਾਂਜੀ, ਪੂਰਾ ਸੁਰੱਖਿਆ ਦੀ ਪੂਰਾ ਇੰਤਜ਼ਾਮ ਹੈ ਜੀ। ਤੁਸੀਂ ਦੇਖ ਸਕਦੇ ਹੋ ਕਿ ਸਾਡੀ ਮੈਡਮ ਲੇਡੀ ਬੋਡੀਗਾਰਡ ਤੇ ਜੈਂਟਸ ਬੋਡੀਗਾਰਡ ਦੋਨੋਂ ਲਾਏ ਹੋਏ ਨੇ ਤੇ ਪੁਲਿਸ ਵੀ ਪੂਰੀ, ਪੂਰੀ ਤਰ੍ਹਾਂ ਲੱਗਾ ਹੋਇਆ ਜੀ, ਉਹਨਾਂ ਦਾ ਪੂਰਾ ਰਿਸਪੌਂਸ ਆ ਸਾਡੇ ਨਾਲ ਜੀ।
ਪੁਲਿਸ ਪ੍ਰਸ਼ਾਸਨ ਦਾ ਵੀ
ਜਾਣੀ ਪਬਲਿਕ ਨੂੰ ਜਿਹੜਾ ਕਿ ਪੂਰੀ ਸੁਰੱਖਿਆ ਦੇ ਨਾਲ ਰਹਿ ਸਕਦੇ ਨੇ, ਉਦਾਂ ਹੀ ਆਪਣੇ ਆ ਸਕਦੇ, ਕੋਈ ਪ੍ਰੋਬਲਮ ਨਹੀਂ ਪਏਗੀ?
ਕੋਈ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ ਪਬਲਿਕ ਨੂੰ। ਦੇਖੋ ਤੁਸੀਂ ਆਹ ਨਿਗਾਹ ਇੱਧਰ ਮਰਵਾ ਦਿਓ, ਦੇਖੋ ਪਬਲਿਕ ਆ ਵੀ ਰਹੀ ਹੈ ਤੇ ਕਈ ਲੋਕਾਂ ਨੂੰ ਥੋੜਾ ਡਾਊਟ ਹੈ ਕਿ ਮੇਲਾ ਬੰਦ ਹੋ ਗਿਆ ਸੀ, ਪਰ ਮੇਲਾ ਉਸੇ ਤਰ੍ਹਾਂ ਰੂਟੀਨ ਨਾਲ ਚੱਲ ਰਿਹਾ। ਉਹ ਘੰਟਾ 2 ਘੰਟੇ ਲਈ ਉਸ ਦਿਨ ਬੰਦ ਹੋਇਆ ਸੀ, ਜ਼ਰੂਰ ਬੰਦ ਹੋਇਆ ਸੀ, ਪਰ ਉਹ ਸਾਡੇ ਪ੍ਰਸ਼ਾਸਨ ਨਾਲ ਸਾਡਾ ਹੱਲ ਹੋ ਗਿਆ ਹੋਇਆ, ਇਸ ਕਰਕੇ ਮੇਲਾ ਰੂਟੀਨ ਨਾਲ ਉੱਦਾਂ ਹੀ ਚੱਲ ਰਿਹਾ।
ਠੀਕ ਹੈ ਸਰ। ਨਾਮ ਹੈ?
ਮੇਰਾ ਨਾਮ ਰੂਪਮ ਜੁਨੇਜਾ ਜੀ।
ਸਰ, ਅੱਜ ਕੀ ਕਹਿਣਾ ਚਾਹੁੰਦੇ, ਜਿਹੜਾ ਕਿ ਦੁਸਹਿਰਾ ਮੇਲਾ ਬਹੁਤ ਹੀ ਚਿਰ ਤੋਂ ਦਰੇਸੀ ਦਾ ਬੜਾ ਮਸ਼ਹੂਰ ਹੈ। ਦਰੇਸੀ ਦਾ ਚਲੋ ਕਿ ਤਕਰੀਬਨ ਜੇ ਆਪਾਂ ਅੱਜ ਗੱਲ ਕਰੀਏ ਮੇਨ ਸ਼ਹਿਰ ਦਾ, ਜਿੱਥੇ ਆਪਣੇ ਇੱਥੇ ਕਿਲ੍ਹਾ ਵੀ ਬਣਿਆ ਹੋਇਆ ਹੈ, ਜਿਹੜਾ ਕਿ ਰਾਜਿਆਂ ਦਾ, ਮਹਾਰਾਜਿਆਂ ਦਾ, ਇਹ ਦੁਸਹਿਰਾ ਉਦੋਂ ਦਾ ਚੱਲ ਲੱਗਦਾ ਹੋਇਆ। ਇੱਥੇ ਵੀ ਲੱਗ ਰਿਹਾ ਵੀ ਕਿ ਕੁਝ ਲੋਕਾਂ ਨੂੰ ਵਹਿਮ ਪੈ ਗਿਆ ਵੀ, ਲੇਕਿਨ ਜਿਹੜਾ ਵੀ ਦੁਸਹਿਰੇ ਦਾ ਵੀ ਪਤਾ ਨਹੀਂ ਲੱਗਿਆ ਕਿ ਨਹੀਂ ਲੱਗਿਆ, ਪਹਿਲਾਂ ਲੱਗਿਆ ਸੀ, ਕਿਤੇ ਹਟ ਤਾਂ ਨਹੀਂ ਗਿਆ, ਕੀ ਕਹਿਣਾ ਚਾਹੁੰਦੇ ਹੋ?
ਇੱਦਾਂ ਤੁਹਾਨੂੰ ਸਭ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਇਹੀ ਕਹਿਣਾ ਚਾਹੁੰਦਾ, ਕਈ ਨਾ ਲੋਕਾਂ ਦੇ ਮੈਨੂੰ ਵੀ ਫੋਨ ਆਉਂਦੇ ਆ, ਮੇਰਾ ਨਾਲ ਜਿਹੜੇ ਮੇਰੇ ਭਰਾ ਨੇ ਹੋਰ ਉਹਨਾਂ ਨੂੰ ਵੀ ਫੋਨ ਆਉਂਦੇ ਆ। ਕਈ ਬੰਦਿਆਂ ਨੂੰ ਇੱਦਾਂ ਲੱਗਦਾ ਜਿੱਦਾਂ ਕੋਈ ਸ਼ਨੀਵਾਰ ਕੋਈ ਪ੍ਰੋਬਲਮ ਹੋ ਗਈ ਸੀ, ਉਹਦੇ ਕਰਕੇ ਨਾ ਲੋਕਾਂ ਦੇ ਮਾਈਂਡ 'ਚ ਇਹ ਆ ਗਿਆ ਕਿ ਦੁਸਹਿਰਾ ਮੇਲਾ ਦਰੇਸੀ ਦੇ ਵਿੱਚ ਹਜੇ ਚੱਲ ਨਹੀਂ ਰਿਹਾ। ਤੇ ਮੈਂ ਸਾਰੀ ਲੁਧਿਆਣੇ ਦੀ ਜਨਤਾ ਨੂੰ ਅਪੀਲ ਕਰਦਾ ਕਿ ਦੁਸਹਿਰਾ ਮੇਲਾ ਇੱਕ ਦਰੇਸੀ ਦਾ ਜਿਹੜਾ ਮੇਲਾ ਹੈ ਨਾ, ਉਹ ਸਾਰਿਆਂ ਨਾਲੋਂ ਇਤਿਹਾਸਿਕ ਹੈ, ਇਹ ਕਦੇ ਬੰਦ ਨਹੀਂ ਹੋ ਸਕਦਾ। ਠੀਕ ਹੈ ਜੀ, ਇਹ ਚੱਲਦਾ ਹੀ ਰਹਿਣਾ ਹੈ। ਬਾਕੀ ਤੁਸੀਂ ਮੇਰੇ ਪਿੱਛੇ ਕੈਮਰਾ ਕਰਕੇ ਇੱਕ ਵਾਰੀ ਭੀੜ ਦਿਖਾਓ ਕਿ ਇਹ ਕਿੰਨੀ ਕੁ ਭੀੜ ਹੈ। ਤੇ ਮੇਲਾ ਇੱਦਾਂ ਹੀ ਚੱਲਦਾ ਰਹੂਗਾ। ਤੇ ਮੇਰੇ ਸਾਰੇ ਸ਼ਹਿਰ ਵਾਸੀਆਂ ਨੂੰ, ਨਾਲ ਦੇ ਜਿਹੜੇ ਪਿੰਡ ਲੱਗਦੇ ਨੇ ਸਾਡੇ ਲੁਧਿਆਣਾ ਪੂਰਾ ਜ਼ਿਲ੍ਹਾ, ਜਿੰਨੇ ਵੀ ਸ਼ਹਿਰ ਵਾਸੀ ਨੇ, ਜਿੰਨੇ ਪਿੰਡ ਵਾਸੀ ਨੇ, ਇੱਥੇ ਜ਼ਰੂਰ ਪਹੁੰਚੋ। ਮੇਲਾ ਉੱਦਾਂ ਹੀ ਚੱਲ ਰਿਹਾ ਹੈ, ਕੋਈ ਦਿੱਕਤ ਨਹੀਂ ਹੈ, ਸਭ ਕੁਝ ਠੀਕ ਹੈ, ਸਾਰਾ ਕੁਝ ਪੂਰੇ ਸਿਕਿਉਰਿਟੀ ਦੇ ਪ੍ਰਬੰਧ ਨੇ, ਪੁਲਿਸ ਮਹਿਕਮਾ ਬਿਲਕੁਲ ਸਾਡੇ ਨਾਲ ਹੈ, ਬਿਲਕੁਲ ਸਟਾਫ ਸਾਡੇ ਕੋਲ ਹੈ, ਸਭ ਕੁਝ ਓਕੇ ਹੈ। ਇਸ ਕਰਕੇ ਜਨਤਾ ਨੂੰ ਕਿਸੇ ਚੀਜ਼ ਦੀ ਕੋਈ ਸੋਚਣ ਦੀ ਲੋੜ ਨਹੀਂ। ਹੁੰਮ ਹੁਮਾ ਕੇ ਮੇਲੇ ਤੇ ਜ਼ਰੂਰ ਪਹੁੰਚੋ ਤਾਂ ਕਿ ਇਹ ਇਤਿਹਾਸਿਕ ਮੇਲੇ ਦਾ ਤੁਸੀਂ ਨਜ਼ਾਰਾ ਲੈ ਸਕੋ।
ਸਰ, ਲੋਕਾਂ ਦੀ ਸੁਰੱਖਿਆ ਲਈ ਪੂਰਾ ਇੰਤਜ਼ਾਮ ਕੀਤਾ ਗਿਆ ਵਾ?
ਮੈਂ ਕਹਿੰਦਾ ਤੁਸੀਂ ਮੇਰੇ ਇਸ ਬਾਈਟ ਤੋਂ ਬਾਅਦ ਮੇਰੇ ਨਾਲ ਚੱਲਿਓ ਜੀ, ਮੇਰੇ ਕੋਲ 50 ਪਲੱਸ ਕੈਮਰੇ ਆ ਜੀ, ਠੀਕ ਹੈ, 40 ਇੰਨੇ ਕੈਮਰੇ ਕਿਸੇ ਮੇਲੇ 'ਚ ਨਹੀਂ ਹੈਗੇ। ਉਹ 40 ਪਲੱਸ ਮੇਰੇ ਕੋਲ ਲੇਡੀਜ਼ ਤੇ ਜੈਂਟਸ ਸਟਾਫ ਦੇ ਬਾਊਂਸਰ ਵੀ ਨੇ। ਉਸ ਤੋਂ ਬਾਅਦ ਤੁਹਾਨੂੰ ਪਤਾ ਪੁਲਿਸ ਸਿਕਿਉਰਿਟੀ ਕਿੰਨੀ ਹੈ, ਤੁਸੀਂ ਦੇਖ ਹੀ ਲਿਆ ਹੈ, ਕਮਾਂਡੋ ਵੀ ਲੱਗੇ ਆ। ਉਸ ਤੋਂ ਇਲਾਵਾ ਰਾਤ ਨੂੰ ਮੇਲਾ ਖਤਮ ਹੋਣ ਤੋਂ ਬਾਅਦ ਵੀ, ਕਿਉਂਕਿ ਜਿਹੜੇ ਝੂਲੇ ਵਾਲੇ ਆ ਨਾ, ਇਹ ਰਾਤ ਨੂੰ ਇੱਥੇ ਹੀ ਸੌਂਦੇ ਆ, ਉਹਦੇ ਕਰਕੇ ਚਾਰ ਪਹਿਰੇਦਾਰ ਵੀ ਚਾਰੋਂ ਸਾਈਡ ਤੇ ਲਵਾਏ ਹੋਏ ਨੇ, ਦੋ ਗਰਾਊਂਡ ਦੇ ਅੰਦਰ 6 ਇੱਥੇ ਪਰਸਨ ਲੱਗੇ ਹੋਏ ਆ।
ਜਾਣੀ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਤਾਂ ਲੋਕਾਂ ਨੂੰ ਇਹੀ ਮੈਸੇਜ ਦੇਣਾ, ਇਹ ਆਪਣਾ ਇਤਿਹਾਸਿਕ ਮੇਲਾ ਜੀ, ਇੱਥੇ ਆਣਾ ਲੋਕਾਂ ਲਈ ਸ਼ੁਭ ਸ਼ੁਭ ਮੰਨਿਆ ਜਾਂਦਾ ਹੈ, ਤੁਹਾਡਾ ਆਪਣਾ ਮੇਲਾ ਹੈ। ਇਸ ਕਰਕੇ ਹੁੰਮ ਹੁਮਾ ਕੇ ਇੱਥੇ ਪਹੁੰਚੋ ਤਾਂ ਕਿ ਤੁਸੀਂ ਇੱਥੇ ਆ ਕੇ ਆਪਣੇ ਇੱਥੇ ਦਰਸ਼ਨ ਦੇ ਸਕੋ, ਤਾਂ ਕਿ ਇਹ ਮੇਲੇ ਦਾ ਨਜ਼ਾਰਾ ਲੈ ਸਕੋ।
ਠੀਕ ਹੈ ਸਰ।
चालू होगा, चालू होगा। एक साथ एक खतरनाक मुकाबला। लड़की होके लड़की होगी जरा लड़की लड़की होगी चलो बेटा, लड़की होगी चलो जरा। 50 रुपया। वाह बड़ा है सर्कस बड़ा वाला आ गया है, मौत का कुआं। लड़की प्रोग्राम दिखाएगा मौत के कुएं में। 50 रुपया। जल्दी जाओ, जल्दी जाओ, जल्दी जाओ, शुरू होने वाला है। ये प्रोग्राम चालू करा दे। 50 रुपए का टिकट सर्कस का। जल्दी आ जा, जल्दी आ जा, जल्दी आ जाओ। अबे टिकट दिया था ना राजा तुझी।
वाह भई वाह। रुपया 50 लगेगा, रुपया 50 लगेगा। वाह भई वाह। ओ बल्ले बल्ले, और मचा दिए मौत के कुएं ने हल्ले। कुड़ियां कुड़ियां, लड़कियां मुकाओ, मौत के कुएं में कर रही मुकाबला। चले आइए, चले आइए, 50 रुपए का टिकट है सर्कस का, एक आदमी का 50 रुपया। आधा दर्जन गाड़ियां चलती हैं, खड़ी दीवारों पे छह गाड़ियां। यहाँ से लो, इधर से, हेलो, यहाँ मिलेगा, यहाँ ये सर्कस मौत के कुएं का। आ जाइए, देखना है तो टिकट यहाँ से ले लो। बढ़ आइए, बढ़ आइए आगे से, और टिकट यहाँ से अपना अपना लेके चलिए। 50 रुपया।
काले बालों की कसम, और झूठा फोन नंबर देकर जो भागी थी उस हसीना की कसम। क्या कि हमें
यहाँ से, यहाँ से, इधर से, यहाँ से, इधर से।
हमें
राजा, टांगे ऊपर कर ले अपनी, डर जाएगी जनता। जल्दी चलिए, जल्दी चलिए, 50 रुपए का टिकट मौत के कुएं का। वाह भई वाह, करा रहे, चालू करा रहे, स्टार्ट करा रहे, खतरनाक मुकाबला। 50 रुपया।